ਸਸਟਾਲ ਤੁਸੀਂ ਦੇਖ ਲਓ ਟਾਈਮਸ ਮਹਾ ਪ੍ਰਬਲੀਨ ਕੋ ਪੰਜਾਬ ਦੇ ਲੋਕ ਸੱਭਿਆਚਾਰਕ ਗੀਤਾਂ ਦੇ ਵਿੱਚ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਗੁਰਮੀਤ ਬਾਵਾ ਦਾ ਨਾਮ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਸੀ ਕੋਈ ਨੂੰ ਯਾਦ ਕਰਨ ਵਾਸਤੇ ਤਾਂ ਲੋਕ ਜਿਹੜੇ ਨੇ ਹਮੇਸ਼ਾ ਅੱਗੇ ਆਉਂਦੇ ਰਹੇ ਪਰ ਉਹਨਾਂ ਦੇ ਪਰਿਵਾਰ ਦੀ ਮਦਦ ਵਾਸਤੇ ਹੁਣ ਤੱਕ ਪੰਜਾਬ ਦਿਲ ਚੋਂ ਕਿਸੇ ਦੇ ਤਰੀਕੇ ਦੀ ਮਦਦ ਜਿਹੜੀ ਹੈ ਪਰਿਵਾਰ ਨੂੰ ਨਹੀਂ ਮਿਲੀ ਪਰਿਵਾਰ ਆਰਥਿਕ ਤੰਗੀ ਦੇ ਨਾਲ ਜੂਸਦਾ ਰਿਹਾ ਤੇ ਉਹਨਾਂ ਦੀ ਬੇਟੀ ਗਲੋਰੀ ਬਾਵਾ ਦੀ ਵੀਡੀਓਜ਼ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਤੋਂ ਬਾਅਦ ਕੀ ਉਹਨਾਂ ਨੇ ਆਖਿਆ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਸੱਭਿਆਚਾਰਕ ਗੀਤ ਨੇ ਪਰਿਵਾਰ ਦੀ ਵੱਡੀ ਦੇਣ ਸੱਭਿਆਚਾਰਕ ਕੀਤਾ ਨੂੰ ਪਰ ਉਹਨਾਂ ਨੂੰ ਕਿਸੇ ਤਰੀਕੇ ਦੀ ਹੁਣ ਸਹਾਇਤਾ ਨਹੀਂ ਮਿਲੀ ਪੰਜਾਬ ਲੋਕ ਗਾਇਕਾ ਗੁਰਮੀਤ ਬਾਵਾ ਦੀ ਦਿਹਾਂਤ ਤੋਂ ਬਾਅਦ ਉਹਨਾਂ ਦੀ ਭੈਣ ਲਾਚੀ ਬਾਵਾ ਤੇ ਪਿਤਾ ਦੀ ਮੌਤ ਤੋਂ ਬਾਅਦ ਜਿਹੜਾ ਕਿ ਪਰਿਵਾਰ ਇਸ ਵੇਲੇ ਆਰਥਿਕ ਤੰਗੀ ਦੇ ਨਾਲ ਜੂਝ ਰਿਹਾ ਸੀ ਜਿਸ ਤੋਂ ਬਾਅਦ ਕੀ ਹਾਲੇ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਟਾਲੀਵਾਲ ਉੱਥੇ ਪਹੁੰਚਦੇ ਨੇ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਦਾ ਚੈੱਕ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਂਦਾ ਹੈ ਮਦਦ ਦੀ ਜਿਹੜੀ ਹੈ ਗੁਹਾਰ ਲਗਾਉਣ ਵਾਲੀ ਗਲੋਰੀ ਬਾਵਾ ਉਸ ਵੇਲੇ ਵੀ ਕੁਝ ਨਾ ਕੁਝ ਕਿਥੇ ਖੁਸ਼ ਨਜ਼ਰ ਆਂਦੀ ਕਿਉਂਕਿ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਵੱਲੋਂ ਵੀ ਜਿਹੜਾ ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਆਇਆ ਹੈ ਪਰ ਅੱਜ ਇੱਕ ਇਹੋ ਜੀ ਚੀਜ਼ ਸਾਹਮਣੇ ਆਈ ਹੈ ਜਿੱਥੇ ਕਿ ਗਲੋਰੀ ਬਾਵਾ ਦੇ ਚਿਹਰੇ ਦੇ ਉੱਤੇ ਕਾਫੀ ਖੁਸ਼ੀ ਨਜ਼ਰ ਆ ਰਹੀ ਹੈ ਬਾਲੀਵੁੱਡ ਦੇ ਸਿਤਾਰੇ ਅਕਸ਼ੇ ਕੁਮਾਰ ਦੇ ਵੱਲੋਂ ਉਹਨਾਂ ਨੂੰ 25 ਲੱਖ ਰੁਪਏ ਦੀ ਸਹਾਇਤਾ ਭੇਜੀ ਗਈ ਜਿਸ ਤੋਂ ਬਾਅਦ ਕੀ ਜਦੋਂ ਗਲੋਰੀ 바ਵਾ ਨੂੰ ਪਤਾ ਲੱਗਿਆ ਬੈਂਕ ਤੋਂ ਫੋਨ ਆਇਆ ਕਿ ਤੁਹਾਡੇ ਅਕਾਊਂਟ ਦੇ ਵਿੱਚ ਅਕਸ਼ੇ ਕੁਮਾਰ ਦੇ ਵੱਲੋਂ 25 ਲੱਖ ਰੁਪਏ ਭੇਜੇ ਗਿਆ ਤਾਂ ਉਹਨਾਂ ਨੇ ਜਿਹੜਾ ਹੈ ਮੀਡੀਆ ਦੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਧੰਨਵਾਦ ਕੀਤਾ ਤੇ ਇਹ ਵੀ ਕਿਹਾ ਕਿ ਰਖੜੀ ਤੋਂ ਪਹਿਲਾਂ ਉਹ ਅਕਸ਼ੇ ਕੁਮਾਰ ਦਾ ਧੰਨਵਾਦ ਕਰਨ ਵਾਸਤੇ ਰਖੜੀ ਲੈ ਕੇ ਉੱਥੇ ਪਹੁੰਚਣਗੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਕ ਭਰਾ ਹੋਣ ਦਾ ਜਿਹੜਾ ਉਹਨਾਂ ਦੇ ਵੱਲੋਂ ਦਿਖਾਇਆ ਗਿਆ ਹੈ ਕਿ ਇੱਕ ਭਰਾ ਹੋਣ ਦੇ ਨਾਤੇ ਤੇ ਉਹਨਾਂ ਨੇ ਗਲੋਰੀ 바ਵਾ ਨੂੰ ਇਸ ਤਰੀਕੇ ਦੇ ਨਾਲ ਮਦਦ ਭੇਜੀ ਹੈ ਜਿਸ ਤੋਂ ਬਾਅਦ ਕਿ ਉਹਨਾਂ ਦੇ ਧੰਨਵਾਦੀ ਹੈ ਤੇ ਉਹਨਾਂ ਨੂੰ ਮਿਲਣ ਵਾਸਤੇ ਵੀ ਜ਼ਰੂਰ ਜਾਣਗੇ ਇਸ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਹੋਰ ਕੀ ਕਹਾ ਜਾਂਦਾ ਤੁਸੀਂ ਆਖੋ ਸੁਣੋ ਸਤਿ ਸ਼੍ਰੀ ਅਕਾਲ ਜੀ ਮੈਂ ਗਲੋਰੀ 바ਵਾ ਮੈਂ ਪਦਮਪੂਸ਼ਣ ਗੁਰਮੀਤ 바ਵਾ ਜੀ ਦੀ ਬੇਟੀ ਹਾਂ ਜੀ ਜੀ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਬਾਲੀਵੁੱਡ ਐਕਟਰ ਤੁਹਾਡੀ ਮਦਦ ਕਰਨ ਵਾਸਤੇ ਸਭ ਤੋਂ ਪਹਿਲਾਂ ਅੱਗੇ ਆਏ ਆ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਅਕਸ਼ੇ ਕੁਮਾਰ ਪਾਜੀ ਨੇ ਆਪਣੀ ਵੱਡਾ ਭਰਾ ਬਣ ਕੇ ਤੇ ਉਹਨਾਂ ਨੇ ਮੈਨੂੰ ਮਦਦ ਕੀਤੀ ਹੈ ਜੀ ਮੇਰੀ ਜੀ ਬਿਲਕੁਲ ਹੀ ਮਦਦ ਕੀਤੀ ਹੈ ਜੀ ਉਹਨਾਂ ਨੇ 25 ਲੱਖ ਰੁਪਏ ਭੇਜਿਆ ਜੀ ਮੈਨੂੰ ਹੋਰ ਕੌਣ ਕੌਣ ਕਲਾਕਾਰ ਆ ਜੋ ਅੱਗੇ ਆਏ ਆ ਅ ਕਲਾਕਾਰ ਤੇ ਨਹੀਂ ਸਰ ਪਰ ਕੁਲਦੀਪ ਸਿੰਘ ਜੀ ਧਾਰੀਵਾਲ ਜੀ ਆਏ ਸੀ ਡੀ ਸੀ ਸਾਹਿਬ ਆਏ ਸੀ ਉਹਨਾਂ ਨੇ ਵੀ ਆ ਮੈਨੂੰ ਮੇਰੀ ਮਦਦ ਕੀਤੀ ਹੈ ਆਪਣਾ ਤੇ ਪੂਰਾ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਭੀੜ ਸਾਡੇ ਪਰਿਵਾਰ ਤੇ ਪਈ ਹੈ ਉਹਦੀ ਮਦਦ ਪੂਰੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰ ਰਹੀ ਹੈ ਅਕਸ਼ੇ ਕੁਮਾਰ ਵੱਲੋਂ ਵੀ ਇੱਕ ਵੱਡੀ ਹੈਲਪ ਕੀਤੀ ਗਈ ਹੈ ਹਾਂ ਜੀ ਮੈਂ ਜੀ ਬਹੁਤ ਪਹਿਲਾਂ ਤੇ ਮੈਨੂੰ ਯਕੀਨ ਹੀ ਨਹੀਂ ਹੋਇਆ ਇਹ ਤੇ ਮੈਨੂੰ ਮੇਰੇ ਬੈਂਕ ਚੋਂ ਫੋਨ ਆਇਆ ਕਿ ਅਕਸ਼ੇ ਕੁਮਾਰ ਪਾਟਿਆ ਜੀ ਵੱਲੋਂ ट्रांजैक्शन ਹੋਈ ਹੈ ਕੋਈ ਤੇ ਮੈਂ ਪਹਿਲਾਂ ਤੇ ਯਕੀਨ ਹੀ ਨਹੀਂ ਕੀਤਾ ਤੇ ਅੱਜ ਪਰ ਬੜੀ ਖੁਸ਼ੀ ਦੀ ਲਹਿਰ ਹੈ ਜੀ ਸਾਡੇ ਪਰਿਵਾਰ ਦੇ ਵਿੱਚ ਕਾਫੀ ਟਾਈਮ ਤੋਂ ਅਸੀਂ ਉਦਾਸ ਸੀ ਮੇਰੇ ਬੱਚੇ ਉਦਾਸ ਸੀ ਪਰ ਅੱਜ ਖੁਸ਼ ਨੇ ਐਸ ਗੱਲੋਂ ਵੀ ਖੁਸ਼ ਨੇ ਕਿ ਚਲੋ ਮੈਨੂੰ ਉਹਨਾਂ ਨੇ ਜਿਹੜਾ ਵੱਡਾ ਭਰਾ ਬਣ ਕੇ ਮੈਨੂੰ ਪਿਆਰ ਭੇਜਿਆ ਆਪਣੀ ਛੋਟੀ ਭੈਣ ਨੂੰ ਤੇ ਉਤੋਂ ਮੇਰੇ ਬੱਚੇ ਕਹਿ ਰਹੇ ਨੇ ਵੀ ਹੁਣ ਅਕਸ਼ੇ ਕੁਮਾਰ ਜੀ ਸਾਡੇ ਮਾਮੂ ਬਣ ਗਏ ਨੇ ਮੈਂ ਕਿਹਾ ਜੀ ਚਲੋ ਠੀਕ ਹੈ ਤੁਹਾਡੇ ਮਾਮਾ ਜੀ ਨੇ ਹਾਂ ਜੀ ਕਿੰਨੀ ਮਦਦ ਭੇਜੀ ਉਹਨਾਂ 25 ਲੱਖ ਉਹਨਾਂ ਨੇ ਭੇਜਿਆ ਸਰ ਕੀ ਕਹਿਣਾ ਚਾਹੁੰਦੇ ਜੀ ਅਕਸ਼ੇ ਕੁਮਾਰ ਮੈਂ ਜੀ ਬਹੁਤ ਧੰਨਵਾਦੀ ਆ ਅ ਅਕਸ਼ੇ ਕੁਮਾਰ ਪਾ ਜੀ ਤੁਸੀਂ ਬਾਹ ਫੜੀ ਹੈ ਮੇਰੀ ਛੋਟੀ ਭੈਣ ਨੂੰ ਤੁਸੀਂ ਪਿਆਰ ਭੇਜਿਆ ਤੇ ਮੈਂ ਬੜੀ ਧੰਨਵਾਦੀ ਆ ਵੀਰ ਜੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਹੁਣ ਤੇ ਮੈਂ ਆਪਣਾ ਧੰਨਵਾਦ ਮੇਰੇ ਮੀਡੀਆ ਦੇ ਵੀਰ ਭਰਾ ਖੜੇ ਨੇ ਉਹਨਾਂ ਦੇ ਥਰੂ ਮੈਂ ਤੁਹਾਨੂੰ ਧੰਨਵਾਦ ਭੇਜ ਰਹੀ ਆ ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀਰ ਜੀ ਕਿ ਕਦੀ ਮੈਨੂੰ ਪ੍ਰਮਾਤਮਾ ਐਸਾ ਮੌਕਾ ਦਵੇ ਕਿ ਆਮੋ ਸਾਹਮਣੇ ਹੋ ਕੇ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਤੇ ਉਤੋਂ ਰਖੜੀ ਵੀ ਆ ਰਹੀ ਹੈ ਤੇ ਮੈਂ ਵੀਰੇ ਮੈਂ ਤੁਹਾਡੀ ਗੁੱਟ ਤੇ ਆਪ ਆਪਣੇ ਹੱਥੀ ਰਖੜੀ ਮੰਨਾਂਗੀ ਤੇ ਜਿਹੜਾ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਕਿਹਾ ਹੈ ਤੇ ਮੈਂ ਇਹ ਰਿਸ਼ਤਾ ساری ਜ਼ਿੰਦਗੀ ਨਿਭਾਵਾਂਗੀ ਵੀਰ ਜੀ ਪੰਜਾਬੀ ਇੰਡਸਟਰੀ ਜਦ ਪੰਜਾਬੀ ਗਾਇਕੀ ਤੋਂ ਕਿਸ ਨੇ ਆ ਕੇ ਤਵਾਦ ਸਾਦੇ ਸਰਪੰਚ ਜਾਬੀ ਇੰਡਸਟਰੀ ਚੋਤੇ ਅਜੇ ਫਿਲਹਾਲ ਤੇ ਜਿਹੜੇ ਦਿਗਜ ਨੇ ਉਹਨਾਂ ਵੱਲੋਂ ਤੇ ਨਹੀਂ ਅੱਛਾ ਤੁਸੀਂ ਇੱਕ ਅਪੀਲ ਕੀਤੀ ਸੀ ਪੰਜਾਬੀ ਲੋਕਾਂ ਕਿ ਮੈਨੂੰ ਕੰਮ ਚਾਹੀਦਾ ਕੰਮ ਚਾਹੀਦਾ ਜੀ ਜੀ ਉਹਦੇ ਵੱਲੋਂ ਲੱਗਦਾ ਕਿ ਤੁਹਾਨੂੰ ਹਾਂਜੀ ਮੈਨੂੰ ਬਾਹਰ ਦੇ ਕਾਫੀ ਮੇਰੇ ਵੀਰ ਭਰਾ ਨੇ ਜਿਹੜੇ ਆਸਟ੍ਰੇਲੀਆ ਯੂਕੇ ਕੈਨੇਡਾ ਰਹਿੰਦੇ ਨੇ ਉਹਨਾਂ ਨੇ ਜ਼ਰੂਰ ਕਿਹਾ ਹੈ ਕਿ ਉਹ ਪੰਜਾਬ ਵਿੱਚ ਵੀ ਤੇ ਬਾਹਰ ਦੇ ਕੰਟਰੀਜ਼ ਵਿੱਚ ਵੀ ਮੈਨੂੰ ਸ਼ੋਅਸ ਦੇਣਗੇ ਤੇ ਉਹਨਾਂ ਨੇ ਮੇਰੇ ਦੁੱਖ ਨੂੰ ਸਮਝਿਆ ਤੇ ਅੱਗੇ ਆਏ ਨੇ ਪਰ ਜਿਹੜੇ ਪੰਜਾਬ ਦੇ ਦਿੱਗਜ ਕਲਾਕਾਰ ਨੇ ਉਹਨਾਂ ਉਹ ਸ਼ਾਇਦੁਰ ਜੇਵਿਆਂ ਚ ਥੋੜੇ ਬਿਜ਼ੀ ਨੇ ਪਰ ਮੈਨੂੰ ਉਮੀਦ ਹੈ ਕਿ ਉਹਨਾਂ ਵੱਲੋਂ ਵੀ ਕੀ ਪੰਜਾਬ ਦੇ ਜੋ ਦਿੱਗਜ ਨੇ ਉਹ ਸੱਭਿਆਚਾਰ ਭੁੱਲਦੇ ਜਾ ਰਹੇ ਨੇ ਸੱਭਿਆਚਾਰ ਨੂੰ ਪਸੰਦ ਨਹੀਂ ਕਰਦੇ ਇਸ ਕਰਕੇ ਤੁਹਾਡੀ ਕੋਈ ਸੁਣਵਾਈ ਨਹੀਂ ਹੈ ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਨਹੀਂ ਕੀਤੀ ਜੀ ਨਹੀਂ ਸਰ ਐਸੀ ਗੱਲ ਤੇ ਨਹੀਂ ਹੈ ਕਿਉਂਕਿ ਕੁਝ ਵੀ ਹੋ ਜਾਵੇ ਅਸੀਂ ਸਭ ਤੋਂ ਪਹਿਲਾਂ ਅਸੀਂ ਦਿਲੋਂ ਦੇ ਪੰਜਾਬੀ ਆ ਅਸੀਂ ਸਭ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਆ ਐਸੀ ਗੱਲ ਨਹੀਂ ਹੈ ਭਾਜੀ ਪਰ ਉਹਨਾਂ ਦੇ ਕੁਝ ਦਿਨ ਸਾਰੇ ਦਿਨ ਦੇ ਰੂਜ ਇਵੇਂ ਐਸੇ ਹੋ ਸਕਦੇ ਨੇ ਕਿਉਂਕਿ ਬਹੁਤ ਕੰਮ ਨਹੀਂ ਉਹਨਾਂ ਨੂੰ ਤੇ ਪਰ ਇੱਕ ਨਾ ਇੱਕ ਦਿਨ ਤੇ ਮੈਨੂੰ ਉਮੀਦ ਹੈ ਕਿ ਉਹ ਮੈਨੂੰ ਜ਼ਰੂਰ ਮੇਰੇ ਤੱਕ ਪਹੁੰਚ ਕਰਨਗੇ ਤੇ ਆਪਣੀ ਭੈਣ ਦੀ ਹਾਲ-ਚਾਲ ਭੈਣ ਦਾ ਹਾਲ-ਚਾਲ ਜ਼ਰੂਰ ਪੁੱਛਣਗੇ ਰਕੜੀ ਭੇਜੇਗੀ ਬਿਲਕੁਲ ਰਕੜੀ ਭੇਜੇਗੀ ਜੀ ਮੈਂ ਆਪ ਲੈ ਕੇ ਜਾਵਾਂਗੀ ਰਕੜੀ ਅਕਸ਼ੇ ਕੁਮਾਰ ਜੀ ਲਈ ਹਾਂ ਜੀ ਖੁਦ ਲੈ ਕੇ ਜਾਵਾਂਗੀ